ਡਿਆਲਾ ਗੁਰੂਦੇਸ਼ ਸ਼ੇਖੂਪੁਰ ਮੁਹੱਲਾ ਸ਼ੇਖੂਪੁਰਾ ਮੁਹੱਲਾ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਜੜੇ ਨੇ ਉਹ ਸਾਹਮਣੇ ਆ ਰਹੇ ਨੇ ਲਗਾਤਾਰ ਨੌਜਵਾਨ ਗੋਲੀਆਂ ਚਲਾਉਣ ਦੀ ਘਟਨਾ ਅਦੀ ਵਾਰ ਦਾਤਾਂ ਨੂੰ ਜੜਾ ਅੰਜਾਮ ਦਿੰਦੇ ਹੋਏ ਨਜ਼ਰ ਆ ਰਹੇ ਨੇ ਚਾਹੇ ਉਹ ਨਸ਼ੇ ਦੀਆਂ ਹੋਣ ਲੁੱਟ ਕੋਹਾ ਦੀਆਂ ਹੋਣ ਜਾਂ ਫਿਰ ਫਿਰੋਤੀ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦਾ ਨੌਜਵਾਨਾਂ ਦੇ ਮਨਾਂ ਵਿੱਚ ਕੋਈ ਵੀ ਖੌਫ ਜੜਾਉ ਦਿਖਾਈ ਨਹੀਂ ਦਿੰਦਾ ਤੇ ਬੀਤੀ ਰਾਤ ਹੀ ਜੁਡਾਲਾ ਗੁਰੂਦੇਸ਼ ਸ਼ੇਖੂਪੁਰਾ ਮੁਹੱਲੇ ਵਿੱਚ ਕੋਈ ਫਾਇਰਿੰਗ ਤੇ ਰਾਤ 1:30 ਵਜੇ ਦੇ ਕਰੀਬ ਜੜਾ ਹੈ ਮੂੰਹ ਬਣ ਕੇ ਆਰੂਪੀ ਆਇਸਤਾਨ ਅਤੇ ਘਰ ਦੇ ਬਾਹਰ ਚਲਾਈਆਂ ਦੱਸ ਦਈਏ ਕਿ ਇਹ ਕਾਰਕ ਕਾਉਂਸਲਰ ਹਰਜਿੰਦਰ ਸਿੰਘ ਬਾਮਣ ਦਾ ਹੈ ਤੇ ਪਹਿਲਾਂ ਵੀ ਜਾਨੋ ਮਾਰਨ ਦੀਆਂ ਧਮਕੀਆਂ ਜਿਹੜੀਆਂ ਨੇ ਉਸ ਨੂੰ ਮਿਲ ਚੁੱਕੀਆਂ ਨੇ ਤੇ ਉੱਥੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਉੱਥੇ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਜਿਸ ਦੇ ਵਿੱਚ ਫਾਇਰਿੰਗ ਕਰਦੇ ਹੋਏ આરોપી ਜਿਹੜੇ ਨੇ ਉਹ ਦਿਸਰੇ ਨੇ ਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਤੇ ਜਾਣਕਾਰੀ ਜਿਹੜੀ ਹੈ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਫਿਲਹਾਲ ਪੁਲਿਸ ਜਿਹੜੀ ਹੈ ਕਾਰਵਾਈ ਦੇ ਵਿੱਚ ਜੁੱਟੀ ਹੋਈ ਹੈ ਗੋਲੀ ਚੱਲੇ ਸਾਡੇ ਘਰ ਕੀ ਨਾਮ ਹਤੱਪਨ ਅਮਰੀਕਾ ਕਿੱਥੋਂ ਆ ਰਹਿਣ ਵਾਲੇ ਜੀ ਇੱਥੇ ਝੰਡੇ ਵਾਲੇ ਦੇ ਕੀ ਕਰ ਲੋ ਵੀਰਾ ਤੁਸੀਂ ਰਾਤ ਗੋਲੀ ਚੱਲੀ ਜੀ ਕਿੰਨੇ ਵਜੇ 1.5 ਵਜੇ ਕਿੰਨੇ ਬੰਦੇ ਸੀ ਜਿਹਨੇ ਚਲਾਈ ਦੋ ਤਿੰਨ ਬੰਦੇ ਇੱਥੇ ਤਾਂ ਦੋ ਹੀ ਆਏ ਜੇ ਪਿੱਛੇ ਆ ਦੋ ਬੰਦੇ ਪਿੱਛੇ ਰਹੇ ਮੋਟਰਸਾਈਕਲ ਉਹਨੇ ਪਿੱਛੇ ਲਾ ਲਈ ਇਸ ਤੋਂ ਪਹਿਲਾਂ ਵੀ ਕੋਈ ਹਮਲਾ ਹੋਇਆ ਤੁਹਾਡੇ ਜੀ ਹਾਂਜੀ ਬਾਹਰ ਵੇਲੀ ਵਾਲ ਹੋਇਆ ਮੇਰੇ ਚਾਚੇ ਦੇ ਬਿਠੇ ਗੱਲ ਹਾਂਜੀ ਹੋਰ ਸਾਨੂੰ ਖਤਰਾ ਵਾਜੇ ਇਹਨਾਂ ਦਾ ਰਜਿੰਦਰ ਤਾਂ ਤੁਹਾਡੇ ਬੇਟੇ ਐਮਸੀ ਵੀ ਹੈਗੇ ਹਾਂਜੀ ਹਾਂਜੀ ਉਹਨਾਂ ਨੂੰ ਖਤਰਾ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਕੱਲ੍ਹ ਤੇ ਸੀ ਦਿੱਤੀ ਉਹਨਾਂ ਨੂੰ ਇਹੋ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਮਾਰਨਾ ਮਾਰਨਾ ਚਾਹੁੰਦੇ ਆ ਬਰਾਮਣਾਂ ਸਿੰਘ ਨੂੰ ਮਾਰਨਾ ਮਾਰਨਾ ਚਾਹੁੰਦੇ ਆ ਜੀ ਮੰਨ ਕਰਦੇ ਆ ਅਸੀਂ ਆਨੇ ਪੀ ਸ਼ਾਂਤੀ ਹੋ ਜਾਵੇ ਸलो ਹਨੂ ਪਿੰਡ ਸਾਹਿਬ ਹੋਵੇ ਹਨ ਸਾਹਿਬ ਹੋਵੇ ਮੈਡਮ ਗੁਰਬਿੰਦਰ ਸਿੰਘ ਜੀ ਇਹ ਕੀ ਗੱਲ ਹੈ ਭਾਜੀ ਗੱਲ ਇਹ ਕਿ ਸਾਨੂੰ ਪਿਛਲੇ ਵੀ ਕੁਝ ਦਿਨਾਂ ਤੋਂ ਧਮਕਿਆ ਰਿਹਾ ਸਰਜਿੰਦਰ ਸਿੰਘ ਕੌਂਸਲਰ ਮੇਰਾ ਵੱਡਾ ਬ੍ਰਦਰ ਹੈ ਉਹਨਾਂ ਪਹਿਲਾਂ ਤੋਂ ਕਿਹਾ ਰਿਹਾ ਸੀ ਰਾਤੀ ਨੂੰ ਫਿਰ 1.5 ਵਜੇ ਦੇ ਟਾਈਮ ਕਰੀਬ ਦੋ ਨਕਾਬਪੋਸ਼ ਆਏ ਉਹਨਾਂ ਨੂੰ ਉਹਨਾਂ ਬੂਏ ਦੇ ਗੋਲੀਆਂ ਮਾਰਿਆ ਉਹਨਾਂ ਕੋਲੇ ਥੱਲੇ ਚੱਲੀ ਫਿਰ ਉਹਨਾਂ ਸਾਹਮਣੇ ਘੇੜ ਦੇ ਮਾਰਿਆ ਉਹਨਾਂ ਸਮਝਿਆ ਸਾਰੇ ਬੰਮ ਨੇ ਇਸ ਦੇ ਘਰ ਆ ਕਿੰਨੇ ਵਜੇ ਦੀ ਗੱਲ ਹੈ ਫਿਰ 1.5 ਵਜੇ ਦੀ ਹੈ ਤੇ ਕੀ ਕਰਨਾ ਕੋਈ ਪੁਰਾਣੀ ਰੰਜਿਸ਼ ਹੈ ਨਹੀਂ ਜੀ ਉਹ ਨਸ਼ੇ ਦਾ ਕੰਮ ਕਰਦੇ ਆ ਜੀ ਉਹਨਾਂ ਦੇ ਖਿਲਾਫ ਬਾਤ ਚੁੱਕੀ ਸੀ ਉਹਨਾਂ ਨੇ ਉਹ ਇਸ ਵਾਰ ਕੇ ਬਸ ਉਹਨਾਂ ਨੂੰ ਬਦਲਾ ਲੈਂਦੇ ਵੰਦੇ ਤੇ ਤੈਨੂੰ ਅਸੀਂ ਸਮਝਾਉਣਾ ਆ ਉਹ ਪਹਿਲੇ ਵੀ ਸਾਡੇ ਚਾਚੇ ਦੇ ਬੇਟੇ ਘਰ ਗੋਲੀਆਂ ਚਲਾਈਆਂ ਉਹ ਕੁਝ ਨੋਟਿਚ ਹੋ ਚਨੇ ਕਿਲਾ ਐਸਐਸ ਕੇ ਸਾਹਮਣੂ ਦੱਸਿਆ ਕਿ ਹਮ ਤਾਂ ਕਿਆ ਆ ਰਹੀਆਂ کافی ਦਿਨ ਤੋਂ ਦੋ ਤਿੰਨ ਵਾਰੀ ਆ ਚੁੱਕੇ ਆ ਕਿੰਨੇ ਕੁ ਫਾਇਰ ਹੋਏ ਇਹ ਤਿੰਨ ਤੋਂ ਚਾਰ ਫਾਇਰ ਹੋਏ ਨੇ ਰਾਤੀਂ ਕੋ ਨੁਕਸਾਨ ਨਹੀਂ ਨਹੀਂ ਜੀ ਹਨੇਰਾ ਸੀ ਜਿਆਦਾ ਇਸ ਕਰਕੇ ਘਰ ਅੰਦਰ ਹੀ ਸਾਰੇ ਬਲੈਕਆਊਟ ਦੇ ਕਰਕੇ ਨੀਦਰ ਭਾਵੇਂ ਸ਼ੈਦ ਹਲੇ ਐਮਟੀ ਸਾਹਿਬ ਆ ਰਹੇ ਸੀ ਉਹ ਵੀ ਅੰਦਰ ਗਏ ਸੀ ਤੇ ਰਸਤੇ ਜਾ ਰਹੇ ਸੀ ਉਸੇ ਟਾਈਮ ਉਹ ਵੀ ਆਏ 10-15 ਮਿੰਟ ਪਹਿਲਾਂ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਉਹ ਬੰਦੇ ਫੜੇ ਜਾਣੇ ਚਾਹੀਦੇ ਸਾਨੂੰ ਥੋੜਾ ਜਿਹਾ ਪਤਾ ਲੱਗਿਆ ਕਿ ਕਿਹੜੇ ਬੰਦੇ ਹੈਗੇ ਅਸੀਂ ਪੁਲਿਸ ਨੂੰ ਵੈਰੀਫਾਈ ਕਰਕੇ ਅਸੀਂ ਦੱਸਾਂਗੇ ਕੌਣ ਹੀ ਇਸ ਬੰਦੇ ਪੁਲਿਸ ਨੂੰ ਸੂਚਿਤ ਕੀਤਾ ਤੇ ਹਾਂਜੀ ਰਾਤ ਆਏ ਸੀ ਜੀ ਚੌਂਕੀਨ ਚਾਰਜ ਵੇਲੇ ਸੀ ਚਾਰ ਪੰਜ ਮਲਾਜ ਮਾਏ ਸੀ ਉਹ ਦੇਖ ਗਏ ਅਸੀਂ ਮੌਕਾ ਜੀ ਉਹਨਾਂ ਨੇ ਕੀ ਕਿਹਾ ਤੁਹਾਨੂੰ ਉਹਨਾਂ ਨੇ ਅਸੀਂ ਵੀ ਮਤਰਾ ਸਦਵਾਏ ਜੀ ਅਸੀਂ ਜਲਦੀ ਜਲਦੀ ਕਾਰਵਾਈ ਕਰਾਂਗੇ ਕੀ ਮੰਗ ਕਰਦੇ ਤੁਸੀਂ ਹਾਂ ਅਸੀਂ ਅਸੀਂ ਮੰਗ ਕਰਨਾ ਚਾਹੁੰਦੇ ਹਾਂ ਜੀ ਉਹਨਾਂ ਨੂੰ ਫੜਿਆ ਜਾਵੇ ਨਹੀਂ ਤੇ ਬਹੁਤ ਬੁਰਾ ਹਾਲ ਹੈ ਜੀ ਗਲੀ ਤੋਂ ਨੰਗਣਾ ਸਾਡਾ ਔਖਾ ਜੀ ਇੱਥੇ ਕੈਮਰੇ ਵੀ ਲੱਗੇ ਆ ਹਾਂਜੀ ਕੈਮਰੇ ਲੱਗੇ ਆ ਤੇ ਸিসিਟੀ ਬਣੀ ਹੋਈ ਹੈ ਵੀਡੀਓ ਉਹ ਵੀ ਅਸੀਂ ਆਦਿ ਸ਼ੂਟ ਕਰੇ ਬੱਲੇ ਗੋਲੀ ਚੱਲੀ ਆ ਕੀ ਕਹਿਣਾ ਚਾਹੋ ਇਸ ਤਰ੍ਹਾਂ ਜੀ ਰਾਤੀ ਕੋਈ 1:30 ਵਜੇ ਦੇ ਲਗ ਕੇ ਇਨਫੋਰਮੇਸ਼ਨ ਆਈ ਸੀ ਇਸ ਤਰ੍ਹਾਂ ਤਾਂ ਕੋ ਗੋਲੀ ਦੀ ਵਾਦਤ ਹੋਈ ਹੈ ਗੋਲੀ ਚੱਲਣ ਦਾ ਕੋ ਬਾਖਿਆ ਹੋਇਆ ਆ ਓਕੇ ਦੇ ਉੱਤੇ ਆਪਾਂ ਗਏ ਆ ਉੱਥੇ ਕਿਸਤਰਾਮ ਸਿੰਘ ਸਾਨੂੰ ਗੁਜਿੰਦਰ ਸਿੰਘ ਬੱਲਾ ਸ਼ਿਮਪੁਰ ਦਾ ਰਹਿਣ ਵਾਲਾ ਹੈ ਉਹਦੇ ਗੇਟ ਦੇ ਉੱਤੇ ਫਾਇਰ ਲੱਗੇ ਆ ਪਰ ਲੇਕਿਨ ਜਿਹੜੇ ਉਹ ਗਾਂ ਉਹਨਾਂ ਦਾ ਜਿਹੜੀ ਉਹ ਉਹਨਾਂ ਨੇ ਸਾਡੇ ਕੋਲ ਤੱਕ ਕੋਈ ਕੰਪਲੇਨਟ ਨਹੀਂ ਲਿਖਾਈ ਨਾ ਹੀ ਕੋਈ ਜਿਹੜੇ ਇਸ ਤਰ੍ਹਾਂ ਦਾ ਕੋਈ ਗਿਆਨ ਦਿੱਤਾ ਆ ਜੋ ਵੀ ਸਾਡੇ ਕੋਲ ਕੰਪਲੇਨਟ ਲਿਖਾਉਣਗੇ ਜਾਂ ਕੋਈ ਗਿਆਨ ਲਿਖਾਉਣਗੇ ਗੋਲੀ ਦਾ ਗਾ ਵੀ ਕਾਰਵਾਈ ਨਹੀਂ ਹੋ ਪਰੰਭ ਕਰਤੀ ਜੀ ਸਰ ਉਹਦੇ ਕਹਿੰਦੇ ਸੀ ਕੰਪਲੇਂਟ ਕੀਤੀ ਹੈ ਅਜੇ ਕੋਈ ਸਾਡੇ ਕੋ ਕੰਪਲੇਂਟ ਨਹੀਂ ਜੀ ਜੀ ਗੋਲੀ ਦਾ ਅਸੀਂ ਜਰੂਰ ਗਏ ਆ ਜੀ ਉੱਥੇ ਸੀਸੀ ਕੈਮਰੇ ਦੀ ਫੁਟੇਜ ਹਾਟਲ ਆਈ ਆ ਵੇਖਿਆ ਆ ਉਹ ਉਹਨਾਂ ਨੂੰ ਕਿਹਾ ਮੈਨੂੰ ਫੁਟੇਜ ਇੱਕ ਦੇ ਪੇਸ਼ ਕਰੋ ਉਹ ਚ ਕਢਾ ਗਏ ਨੀ ਸਾਲਾ ਵੇਖੀ ਵੇ ਬੰਦੇ ਦੀ شناخت ਕਰ ਲਈਏ ਬੰਦੇ ਕੌਣ ਹੋ ਸਕਦੇ